ਥਾਣਾ ਸਿਟੀ ਦੀ ਪੁਲਿਸ ਨੂੰ ਇੱਕ ਇਤਲਾਹ ਮਿਲੀ ਜੀ, ਛੇ ਸੱਤ ਪੰਜ ਦੀ ਦਰਮਿਆਨੀ ਰਾਤ ਨੂੰ ਜਗਦੀਸ਼ ਰਾਏ ਪੁੱਤਰ ਕਰਮਚੰਦ ਵਾਸੀ ਵਾਰਡ ਨੰਬਰ ਚਾਰ ਧੋਬੀ ਘਾਟ ਧੂਰੀ ਦੇ ਘਰ ਤੋਂ ਸੋਨੇ ਚਾਂਦੀ ਦੇ ਚੋਰੀ ਹੋ ਗਈ ਸੀ, ਗਹਿਣੇ ਲੈ ਕੇ ਚੋਰ ਚਲਾ ਗਿਆ ਸੀਗਾ। ਉਸ ਦੀ ਤਫਤੀਸ਼ ਕਰਦੇ ਹੋਏ ਚੋਰ ਗੋਬਿੰਦਾ ਪੁੱਤਰ ਨਾਜਰ ਸਿੰਘ ਵਾਸੀ ਧੋਬੀ ਘਾਟ ਦਾ ਧੂਰੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤਾ ਮਾਲ, ਸੋਨੇ ਚਾਂਦੀ ਦੇ ਗਹਿਣੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਇਹ ਚੋਰੀ ਅਸੀਂ ਜਿਹੜੀ ਸਿਟੀ ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਬਰਾਮਦ ਕਰ ਲਈ ਆ।
ਇਹਦੇ ਕੋਈ ਪਹਿ
ਸਰ, ਕੀ ਇਹਦੇ ਵੀ ਹੋਰ ਵੀ ਅੱਗੇ ਵੀ ਕੋਈ ਕ੍ਰਿਮੀਨਲ ਰਿਕਾਰਡ ਆ ਸਰ ਇਹਦਾ?
ਹਾਂਜੀ, ਇਸ ਬੰਦਾ ਚੋਰੀ ਕਰਨ ਦਾ ਇਹ ਆਦੀ ਹੈ ਜੀ। ਇੱਥੇ ਪਹਿਲਾਂ ਵੀ ਥਾਣਾ ਸਿਟੀ ਧੂਰੀ ਵਿਖੇ ਚੋਰੀ ਦਾ ਮੁਕੱਦਮਾ ਦਰਜ ਹੈ ਔਰ ਥਾਣਾ ਠੁੱਲੀਵਾਲ ਜ਼ਿਲ੍ਹਾ ਬਰਨਾਲਾ ਵਿਖੇ ਵੀ ਇਸ 'ਤੇ ਮੁਕੱਦਮੇ ਦਰਜ ਹਨ। ਇਸ ਦੀ ਕੱਲ੍ਹ ਤੋਂ ਰਿਮਾਂਡ ਲੈ ਕੇ ਕੋਰਟ 'ਚ ਪੇਸ਼ ਕਰਕੇ ਇਹਨੂੰ ਹੋਰ ਵੀ ਇਹਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇੱਕ ਅਪੀਲ ਹੈ ਵੀ ਜਿਹੜਾ ਗਰਮੀ ਦਾ ਸੀਜ਼ਨ ਚੱਲ ਰਿਹਾ ਜੀ, ਹਰੇਕ ਬੰਦਾ ਜਿਹੜਾ ਆਪਣੀ ਗੂੰਢੀ ਨੀਂਦ ਸੌਂ ਜਾਂਦਾ। ਕਿਰਪਾ ਕਰਕੇ ਜਿਹੜੇ ਮੋਹਤਬਾਰ ਵਿਅਕਤੀ, ਘਰ ਦਾ ਮੋਹਤਬਾਰ ਮੈਂਬਰ ਹੈ, ਉਹ ਆਪਣੇ ਜਿਹੜੇ ਮੇਨ ਡੋਰ ਨੇ, ਇਹ ਜਿਹੜੀਆਂ ਚੋਰੀਆਂ ਹੋਈਆਂ ਨੇ ਇਹ ਡੋਰ ਖੁੱਲ੍ਹੇ ਰਹਿਣ ਕਰਕੇ ਜਾਂ ਜਾਲੀ ਵਾਲੇ ਡੋਰ ਖੁੱਲ੍ਹੇ ਰਹਿਣ ਕੇ ਉਹਨਾਂ ਕਰਕੇ ਹੋਈਆਂ ਨੇ। ਅਤੇ ਇਹ ਚੋਰ ਜੋ ਵੀ ਆਪਣੇ ਬਿਲਕੁਲ ਚੋਰ ਦਰਵਾਜ਼ੇ ਬੰਦ ਕਰਕੇ ਸੌਣ ਔਰ ਜਿਹੜੇ ਸੀ ਸੀ ਟੀ ਵੀ ਫੁਟੇਜ ਆ ਜਿਹੜੇ ਵੱਧ ਤੋਂ ਵੱਧ ਲੱਗੇ ਉਹਨਾਂ ਦੀ ਸਫਾਈ ਕਰਕੇ ਰੱਖਣ। ਜਿਹੜੀ ਇਹ ਚੋਰੀ ਟਰੇਸ ਕੀਤੀ ਹੈ, ਇਹਦੇ ਵਿੱਚ ਸੀ ਸੀ ਟੀ ਵੀ ਫੁਟੇਜ ਦਾ ਜਿਹੜਾ ਬਹੁਤ ਕੰਮ ਆਇਆ, ਉਹਦੇ ਆਧਾਰ 'ਤੇ ਹੀ ਆ ਜਿਹੜੀ ਇਹ ਚੋਰੀ ਬਰਾਮਦ ਕੀਤੀ ਗਈ ਹੈ।